ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਰਾਜਾ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋਂ ਕੈਂਚੀਆਂ ਤੇ ਭਦੌੜ ਹੈ।
ਮੋਬਾਈਲ ਨੰਬਰ, ਮੋਬਾਈਲ ਨੰਬਰ ਜੀ
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਸੰਤਾਲੀ ਜ਼ੀਰੋ ਸੋਲਾਂ ਵੀਰੇ।
ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ। ਪਹਿਲਾ ਨੰਬਰ ਜਿਹੜੇ ਆਪਾਂ ਸਿੰਗਾਂ ਵਾਲੀ ਵਹਿੜ ਦੇਖਦੇ ਆ, ਥੋੜੀ ਕ੍ਰਾਸ ਪੈਂਦੀ ਆ ਹਨਾ,
ਹਾਂ ਹਾਂ, ਕਰਾਓ ਸਾਹਿਬ ਵੀਰੇ, ਜਰਸੀ ਕਰਾਓ ਜਾ ਤੇ ਇਮਾਨਦਾਰ ਰਿਕਾਰਡ ਚੰਗਾ, ਪਲੂਣ ਸੂਈ ਆ ਯਾਰ।
ਬੱਚਾ ਇਹਨੇ ਦਿੱਤੀ ਆ ਬੱਚੀ ਹਨਾ, ਜੇਰ ਜੂ ਰੋਕਿਆ,
ਹਾਂ, ਬੱਚੀ ਹੈ ਮਗਰ ਵੀਰੇ, ਜੇ ਜੂਡਾ ਨਾ ਵੀਰੇ, ਓਕੇ ਆ ਜਮਾ।
ਦੁੱਧ ਚੋਇਆ ਸਵੇਰੇ ਕੁਛ ਕਿ ਨਹੀਂ ਹਲੇ?
ਹਾਂ, ਕੱਢਿਆ ਵੀਰੇ, ਪੰਜ ਛੇ ਲੀਟਰ ਬੋਲਾ ਕੱਢਿਆ, ਚਾਰ ਪੰਜ ਕਿਲੋ।
ਠੀਕ ਹੈ, ਚੋਣ ਚ ਇੱਕ ਨੰਬਰ ਆ,
ਜਮਾ ਇੱਕ ਨੰਬਰ, ਪੰਪ ਵਰਗਾ ਝੋਨਾ, ਖੁੱਲਾ ਪੋਲੀ ਚੋਆਈ, ਇੱਕ ਨੰਬਰ।
ਪਲੂਣ ਪਹਿਲਾ ਸੂਆ ਸੂਈ ਆ,
ਪਹਿਲਾ ਸੂਆ, ਚਾਰ ਦੰਦ ਦਾ ਵੀਰੇ ਮੂੰਹ।
ਵੱਡੀ ਬੁੱਢੀ ਬਹੁਤ ਆ ਹਨਾ,
ਹਾਂ, ਪੂਰਾ ਫੁੱਲ ਸਾਈਜ਼ ਆ, ਨਹੀਂ ਕਹਿ ਦਈਏ ਵੀ ਛੋਟੀ ਆ, ਪੂਰੇ ਫੁੱਲ ਸਾਈਜ਼ ਆ, ਫੁੱਲ ਸਾਈਜ਼ ਆ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਪੱਚੀ ਕਿਲੋ ਮੰਨ ਕੇ ਲਈ ਅਗਲਾ।
ਠੀਕ ਹੈ, ਚੋਣ ਚ ਇੱਕ ਨੰਬਰ ਆ।
ਹਾਂ, ਜਮਾ ਇੱਕ ਨੰਬਰ, ਵੀਹ ਤੋਂ ਬਾਹਰ ਬਾਹਰ ਦੁੱਧ ਪਾ ਦੂ, ਬਾਈ ਤੇਈ।
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ ਜਮਾਂ, ਤੇ ਮਗਰ ਸੱਜ ਵੀ ਧਾਰਾ ਮਾਰਦੀ। ਸੋ ਚੋਣ ਚਵਾ ਦੀ ਇੱਕ ਨੰਬਰ ਆ। ਸੋ ਦੇਖੋ ਧਾਰਾ ਦੇਖੋ ਜਮਾਂ ਪੂਰਾ ਮੋਟਾ ਮੋਟਾ ਚੋਣ, ਸਾਫ ਸੁਥਰਾ ਤੇ ਸੀਲ ਠੰਡੀ ਆ ਹਨਾ। ਨਿਆਣਾ ਪਾਓ ਬੱਚਾ
ਪੂਰੀ ਸੀਲ, ਫੁੱਲ ਸੀਲ ਵੀਰੇ, ਇੱਕ ਨੰਬਰ ਚਵਾਈ,
ਤੇ ਚਵਾਈ ਦੀ ਵੀ ਨਰਮ ਆ ਹਨਾ,
ਪੋਲੀ ਜਮਾ ਭੂ ਕਰ ਗਈ ਲੈ।
ਪੂਰਾ ਸਾਫ ਸੁਥਰਾ ਚੋਣ। ਤੇ ਵੀਹ ਕਿਲੋ ਦੁੱਧ ਮੰਨ ਕੇ ਲੈਣੇ ਫਿਰ
ਇੱਕ ਨੰਬਰ, ਵੀਹ ਕਿਲੋ ਬਈ, ਵੀਹ ਕਿਲੋ ਤਰਾ।
ਖੋਲੀ ਨਿਆਣਾ ਇਹਦਾ ਤੋਰੀ ਕਰਾ ਬਾਹਰ ਨੂੰ। ਤੇ ਇਹਦਾ ਫਿਰ ਮੁੱਲ ਆਪਾਂ ਕੀ ਰੱਖਿਆ ਬਾਈ ਜੀ?
ਮੁੱਲ ਬਸ ਵੀਰੇ ਲੈਣ ਦੇਣ ਪੈਂਹਠ ਹਜ਼ਾਰ ਹੀ ਰੱਖਿਆ, ਵਿੱਚੋਂ ਮਾਨਦਾਨ ਕਰ ਦਿਆਂਗੇ ਵੀਰੇ ਮੌਕੇ ਤੇ।
ਮਾਨਤਾਨ ਹੋ ਜੂ ਤੋਰੀ ਬਾਹਰ ਨੂੰ। ਸੋ ਵੀਰੋ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ, ਇਹਦੇ ਵਿੱਚੋਂ ਮਾਨਤਾਨ ਹੋ ਜੂਗਾ। ਤੇ ਪਲੂਣ ਪਹਿਲਾ ਸੂਆ ਚੌਗੀ ਸੂਈ ਆ। ਸੋ ਥਣ ਦੇਖੋ, ਬਾਕੀ ਕੱਦ ਕਾਠ ਬਹੁਤ ਜ਼ਿਆਦੇ ਆ, ਮੁੱਠੀ ਵਾਲਾ ਥਣ ਆ ਸੋਹਣਾ ਸਾਫ ਸੁਥਰਾ। ਸੋ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਵਿੱਥੀ ਤੇ ਗਿੱਠ ਗਿੱਠ ਦੀ ਵਿੱਥੀ ਪਈ ਆ ਥਣਾਂ ਦੇ ਵਿੱਚ। ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਇਹਦੇ ਵਿੱਚੋਂ ਹੋ ਜਾਣਾਗਾ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਮਾੜੇ ਮਾੜੇ ਸਿੰਗ ਜੇ ਆ ਤੇ ਜਰਸੀ ਦੇ ਵਿੱਚ ਪੈਂਦੇ ਆ ਕ੍ਰਾਸ। ਤੇ ਲੇਵਾ ਦੇਖੋ ਪੂਰਾ ਸਾਫ ਸੁਥਰਾ ਪੁੱਤਾਂ ਦਾ ਤੇ ਫਿੱਟ ਫਾਟ ਕੰਪੈਕਟ ਹਵਾਨਾ, ਮੂੰਹੋਂ ਚਾਰ ਦੰਦ, ਪਲੂਣ ਪਹਿਲਾ ਸੂਆ, ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਇਹਦੇ ਵਿੱਚ ਵੀਰ ਆਪਾਂ ਵਧੀਆ ਕਰ ਦਾਂਗੇ।
ਹਾਂ ਵੀਰੇ, ਮਾਨਦਾਨ ਕਰ ਦਿਆਂਗੇ ਵਧੀਆ ਮੌਕੇ ਤੇ, ਪਰ ਯਾਦ ਕਰੂ ਜਿਹੜਾ ਲੈ ਆਊਗਾ।
ਠੀਕ ਹੈ, ਸੋ ਜਮਾ ਮੱਝ ਹੀ ਇੱਕ ਤਰ੍ਹਾਂ ਦੀ ਹੈ ਨਾ।
ਮੱਝ ਦਾ ਦੁੱਧ ਹੋਊ ਵੀਰੇ ਚਿੱਟਾ ਬੈਗ
ਸੋ ਥਣ ਦੇਖੋ, ਥਣ ਤੁਹਾਨੂੰ ਪੂਰਾ ਚੰਗਾ ਸਾਫ ਸੁਥਰਾ ਤੇ ਸੂਈ ਸਵਾਈ ਆ, ਧਾਰਾ ਓਕੇ ਆ, ਹਵਾਨਾ ਦੇਖੋ ਨੇੜੇ ਤੋਂ, ਥਣਾਂ ਦੀ ਪੂਰੀ ਸਾਫ ਸੁਥਰੀ, ਜੇਰ ਜਮਾ ਡਾਨਾ ਤੇ ਬੱਚਾ ਵੀ ਪਿੱਛੇ ਬੱਚੀ ਹੈ ਇਹਦੇ ਹਨਾ, ਬਲੈਕ ਜਰਸੀ ਬੱਚੀ ਆ ਪਿੱਛੇ ਇਹਦੇ, ਸੂਈ ਸਵਾਈ।
ਚਿੱਟਾ ਦਿਖਾ ਦੇ ਦੋ। ਬਲੈਕ ਬੱਚੀ ਹੈ ਵੀਰੇ, ਜਰਸੀ ਪਿਓਰ, ਕੋਈ ਸਵਾਲ।
ਠੀਕ ਹੈ ਜੀ। ਤੇ ਦੂਜੇ ਨੰਬਰ ਜਿਹੜੀ ਗੱਭਣ ਵਹਿੜ ਦੇਖੀਏ ਨੇ ਆਪਾਂ,
ਹਾਂ ਵੀਰੇ, ਗੱਭਣਾ ਦੂਜਾ ਸੂਆ ਸੂੰਦੀ ਹੈ ਵੀਰੇ।
ਇਹ ਵੀ ਜਰਸੀ ਦੀ ਕੈਟਾਗਰੀ ਚ ਆ ਗਈ ਨਾ।
ਹਾਂ, ਜਰਸੀ ਕ੍ਰਾਸ ਵੀਰੇ,
ਕੱਦ ਕਾਠ ਬਹੁਤ ਆ ਤੇ ਕਿੰਨਾ ਕੁ ਦੁੱਧ ਪਾ ਦੂ?
ਫੁੱਲ ਸਾਈਜ਼ ਹੈ ਵੀਰੇ।
ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਐਤਕੀ ਪਿਛਲੇ ਸੂਏ ਦਿੱਤਾ ਇਹਨੇ ਪੱਚੀ ਕਿਲੋ ਦੁੱਧ, ਐਤਕੀ ਛੱਬੀ ਸਤਾਈ ਦੀ ਰੇਂਜ ਦੇਊ ਪੂਰੀ।
ਆਪਾਂ ਮੰਨ ਕੇ ਚੱਲੇ ਗਰਮੀ ਦਾ ਹਿਸਾਬ ਚੌਵੀ ਪੱਚੀ ਮੰਨ ਕੇ ਲੈ ਲੈ ਬੰਦਾ ਬੇਸ਼ੱਕ।
ਹਾਂ, ਚੌਵੀ ਪੱਚੀ ਮੰਨ ਕੇ, ਜਿਵੇਂ ਗਰਮੀ ਆ, ਥਣ ਥਣ ਬਾਈ ਪੂਰਾ ਮੁੱਠੀ ਵਾਲਾ ਲੱਗਾ।
ਬਸ ਥਣ ਮੱਝਾਂ ਵਾਲਾ ਦਿਨ ਕਿਆ ਕੱਢਦੀ ਆ।
ਬਾਕੀ ਜਾਨ ਵੀਰੇ ਦਸ ਦਿਨ ਪਿਆ ਹਜੇ ਪੂਰੇ ਹੋਣ ਚ, ਮਾਲਕਾਂ ਨੇ ਦਸ ਦਿਨ ਦੱਸਿਆ ਪੂਰੇ।
ਥੋੜਾ ਜਿਹਾ ਥੋੜਾ ਜਿਹਾ ਵਿੱਚ ਇਹਦੇ ਸਾਹੀਵਾਲ ਦਾ ਬਲੱਡ ਵੀ ਆ ਗਿਆ ਹਨਾ।
ਹਾਂ, ਸਾਹੀਵਾਲ ਦੀ ਕਰਾਓ ਸਾ ਜਰਸੀ ਤੇ ਸਾਹੀਵਾਲ ਦਾ ਕਰਾਓ ਜਾ।
ਠੀਕ ਹੈ, ਇਹਦਾ ਭਾਅ ਆਪਾਂ ਕੀ ਰੱਖਿਆ
ਭਾ ਇਹਦਾ ਬਈ ਫੋਨ ਤੇ ਕਰਾਂਗੇ ਮੌਕੇ ਤੇ।
ਤੇ ਦਿਨ ਕਿਆ ਕੱਢਦੀ ਹੈ?
ਦਸ ਦਿਨ ਲੈ ਜੂ ਵੀਰੇ, ਤੁਰਿਆ ਨਹੀਂ ਜਾਣਾ ਬੈਠ ਤੋਂ ਲੇਵੇ ਲੂਵੇ ਦੇ ਅੰਤ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਬੈੜ ਕਾਹਦੀ ਜਮਾ ਮਾਝੀ ਇੱਕ ਤਰ੍ਹਾਂ ਦੀ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ। ਦੂਜਾ ਸੂਆ ਸੂੰਦੀ ਪਈ ਆ, ਚੌਵੀ ਪੱਚੀ ਕਿਲੋ ਦੁੱਧ ਦਊਗੀ ਤੇ ਦਊਗੀ ਵੀ ਪਲੱਸ ਫੈਟ ਵਾਲਾ ਜਮਾ। ਰਾਜੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਦਸ ਦਿਨ ਅਜੇ ਸੂਣ ਚ ਬਾਕੀ ਪਏ ਆ ਤੇ ਬਣ ਬਣ ਕਮਲੀ ਹੋ ਜੂ ਵਾਲੇ। ਪਲਾਂਜਾਂ ਪਲੂੰਜਾਂ ਬਹੁਤ ਪਈਆਂ ਇਹਦੇ ਵਿੱਚ। ਤੇ ਥਣ ਦੇਖੋ ਜਮਾ ਕਿਆ ਬਾਤ ਆ, ਨਿਖੜਵਾ ਥਣ ਸੋਹਣਾ ਗੁੱਲੇ ਵਾਲਾ ਤੇ ਰੇਟ ਜਮਾ ਜਾਇਜ਼ ਹੋਊ ਚੀਜ਼ ਦੇ ਹਿਸਾਬ ਨਾਲ।
ਹਾਂ, ਰੇਟ ਜਮਾ ਜਾਇਜ਼ ਵੀਰੇ, ਜਾਇਜ਼ ਹੀ ਚੀਜ਼ ਆ।
ਠੀਕ ਆ, ਥੋੜੀ ਮੋਹਰੀ ਚੱਕਰ ਗਾਣਾ ਕਰਦੀ ਹੈ ਹਨਾ।
ਹਾਂ, ਮੂਰੀ ਦੀ ਸੰਗਲ ਸੀ ਵੀਰੇ, ਸੰਗਲ ਦਾ ਕਰਕੇ ਆਉ ਕਰਦੀ ਆ।
ਬੱਲੇ ਚੱਲ ਬਾਹਰ। ਸੋ ਲੇਵਾ ਵਗੈਰਾ ਦੇਖੋ ਤੇ ਥਣ ਬਹੁਤ ਚੰਗਾ, ਮਾੜੇ ਮਾੜੇ ਭਣਾ ਜਿਹਾ ਪਾਉਣ ਲੱਗ ਗਈ ਇਹ। ਤੇ ਦੂਜਾ ਸੂਆ ਸੂਣ ਨੂੰ ਦਿਨ ਦਸ ਕੱਢ ਜੂ। ਤੇ ਥਣ ਦੇਖੋ ਪੂਰਾ ਸਾਫ ਸੁਥਰਾ, ਨਾੜਾ ਵਗੈਰਾ ਦੇਖੋ ਹਵਾਨੇ ਚੰਗੀਆਂ। ਤੇ ਨੰਬਰ ਬੋਲੀ ਵੀਰ ਆਪਣਾ।
ਬਾਕੀ ਚੀਜ਼ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਬਈ। ਲੈ
ਠੀਕ ਹੈ, ਨੰਬਰ ਬੋਲ ਜੀ ਆਪਣਾ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਜ਼ਿਲ੍ਹਾ ਬਰਨਾਲਾ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਭਾਵਾਂ ਦੀ ਪੈਰਾਂ ਨੂੰ ਹੱਥ ਲਾਈ ਚੱਲੇ, ਇੰਨੀ ਠੰਡੀ ਸੀਲ ਤੇ ਸਭ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ।